ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿਵੇਂ ਆਪਾਂ ਸਾਰੇ ਜਾਣਦੇ ਆਂ ਕਿ ਚੋਣਾਂ ਦਾ ਸਮਾਂ ਹੈ ਤੇ ਕੱਲ ਤੋਂ ਪਟਿਆਲਾ ਤੇਰਾ ਜਿਹੜਾ ਆਪਣਾ ਪਾਰਲੀਮੈਂਟਰੀ ਹਲਕਾ ਹੈ ਉਹਦੇ ਵਿੱਚੋਂ ਆਪਾਂ ਨਾਮਾਂਕਨ ਪੱਤਰ ਜਿਹੜੇ ਹੈਗੇ ਆ ਉਹ ਨਾਮੀਨੇਸ਼ਨ ਫਾਰਮਸ ਰਿਸੀਵ ਕਰਨਾ ਸ਼ੁਰੂ ਕਰ ਦੇਣਗੇ ਤੇ 14 ਤਾਰੀਖ ਤੱਕ ਆਪਾਂ ਇਹ ਫਾਰਮ ਲੈਣੇ ਨੇ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਕੈਂਡੀਡੇਟਸ ਜਿਹੜੇ ਫਾਈਨਲ ਜਿਹੜੇ ਚੋਣ ਲੜਨ ਵਾਲੇ ਹੋਣਗੇ ਉਹ 17 ਤਾਰੀਖ ਨੂੰ ਫਾਈਨਲ ਹੋ ਜਾਣਗੇ ਤੇ ਉਸ ਤੋਂ ਬਾਅਦ ਲਗਭਗ 14 ਦਿਨਾਂ ਦਾ ਸਮਾਂ ਹੈ ਕਿ ਜਦ ਆਪਾਂ 1 ਤਾਰੀਖ ਨੂੰ ਵੋਟਾਂ ਪਾਉਣੀਆਂ ਨੇ ਤੇ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ ਕਿ ਇਹ ਜਿਹੜਾ ਵੋਟ ਦਾ ਅਧਿਕਾਰ ਹੈ ਬੜਾ ਮਹੱਤਵਪੂਰਨ ਅਧਿਕਾਰ ਹੈ ਤੇ ਕਾਫੀ ਸਾਰੀ ਕੁਰਬਾਨੀਆਂ ਕਰਕੇ ਹੀ ਸਾਨੂੰ ਇਹ ਪ੍ਰਾਪਤ ਹੋਇਆ ਹੈ ਤੇ ਆਪਾਂ ਕਈ ਵਾਰੀ ਜਿਹੜਾ ਹੈਗਾ ਇਸ ਅਧਿਕਾਰ ਨੂੰ ਇਸਤੇਮਾਲ ਵਿੱਚ ਨਹੀਂ ਲਿਆਉਂਦੇ ਤੇ ਇਹਦੀ ਮਹੱਤਤਾ ਨਹੀਂ ਸਮਝਦੇ ਤੇ ਮੈਂ ਬੇਨਤੀ ਇਹ ਕਰਾਂਗਾ ਕਿ ਆਪਾਂ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਤੇ ਉਹਨਾਂ ਕੁਰਬਾਨੀਆਂ ਨੂੰ ਆਦਰ ਕਰੀਏ ਉਹਨਾਂ ਦਾ ਆਦਰ ਕਰੀਏ ਉਹਨਾਂ ਦੀ ਉਹਨਾਂ ਨੂੰ ਮਾਨ ਰੱਖੀਏ ਤੇ ਇਸ ਵਾਰ ਜ਼ਰੂਰ ਇੱਕ ਤਾਰੀਖ ਨੂੰ ਆਪਾਂ ਬੂਥਾਂ ਤੇ ਜਾ ਕੇ ਵੱਜਤ ਕੇ ਵੋਟ ਪਾਈਏ ਤੇ ਪੂਰੇ ਪੰਜਾਬ ਵਿੱਚ ਤੇ ਦੇਸ਼ ਪਰ ਵਿੱਚ ਸਭ ਤੋਂ ਵੱਧ VOTING ਵਾਲਾ ਜਿਹੜਾ ਹੈਗਾ ਪਾਰਲੀਮੈਂਟੀ ਹਲਕਾ ਆਪਾਂ ਪਟਿਆਲਾ ਨੂੰ ਬਣਾਈਏ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜ਼ਰੂਰ ਇਸ ਵਾਰ ਵੋਟ ਪਾਓ ਸਸਟੇਕ